ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਜੀ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਇੱਕ ਤੁਹਾਨੂੰ ਲੋਕਲ ਵੈੜ ਦਿਖਾਵਾਂਗੇ, ਘਰ ਦੀ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਕਿੰਨਾ ਦੁੱਧ ਬਾਅਦ ਪਹਿਲੇ ਸੂਇਆਂ ਦਾ ਕੱਢਿਆ ਉਹ ਵੀ ਪੁੱਛਾਂਗੇ, ਸਾਰਾ ਨੰਬਰ, ਨਾਮ, ਐਡਰੈਸ ਸਭ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ, ਕਿਰਪਾ ਮਾਲਕ ਦੀ ਜੀ।
ਹੋਰ ਠੀਕ ਹੋ?
ਹਾਂਜੀ, ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ।
ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ।
ਹਾਂਜੀ।
ਪਿੰਡ ਆਪਣਾ ਜੀ?
ਪਿੰਡ ਭਾਈ ਰੂਪਾ, ਨਾਮ ਸਰਜੀਤ ਸਿੰਘ ਕਿੰਗਰਾ।
ਓਕੇ ਜੀ।
ਮਕਾਨ ਆਪਣਾ ਕਰਨੈਲ ਸਰਪੰਚ ਵਾਲਾ ਪੁਰਾਣਾ ਘਰ ਆ।
ਉੱਥੇ ਹੈ ਜੀ।
ਹਾਂ, ਇਹ ਮੁੱਲ ਲਿਆ ਵਾ ਆਪਣਾ।
ਬਾਕੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉਹਦੇ ਨਾਲ ਤੁਸੀਂ ਬਾਈ ਨਾਲ ਸੰਪਰਕ ਕਰਨਾ ਤੇ ਜਰੂਰ ਸਾਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ ਹੈ। ਬਾਈ ਜੀ, ਕੈ ਸੂਏ ਸੂਪੀ ਆਪਣੇ ਕੋਲ ਪਹਿਲਾਂ?
ਦੋ ਸੂਏ ਸੂਏ, ਤੀਜੇ ਸੂਏ ਸੂਣਾ ਜੀ ਇਹਨੇ ਹੁਣ।
ਤੀਜੇ ਸੂਏ ਹੁਣੇ ਸੂਣ ਲੱਗੀ ਐਤਕੀ। ਕਿੰਨੇ ਦਿਨ ਫਿਰ ਬਾਕੀ ਆ ਹੁਣ?
ਹੁਣ ਤੇਈ ਤਰੀਕ ਨੂੰ ਦਿਨ ਪੂਰੇ ਜੀ।
ਤੇਈ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਹਾਂਜੀ।
ਕਿੰਨਾ ਫਿਰ ਦੁੱਧ ਕੱਢਿਆ ਜੀ ਦੂਜੇ ਸੂਏ ਚ ਨੇ?
ਦੁੱਧ ਇਹ ਤੀਹ ਲੀਟਰ ਕੱਢਦੀ ਹੈ ਜੀ, ਅਠਾਈ ਤੀਹ ਅਠਾਈ, ਕਦੇ ਇਕੱਤੀ ਤੋਂ ਵੀ ਚੱਲ ਜਾਂਦੀ ਹੈ।
ਓਕੇ। ਇਹਦਾ ਜਿਹੜਾ ਲੇਵਾ ਤੇ ਇਹਦੀ ਦਿੱਖ ਆ, ਇਹਦਾ ਬਾਡੀ weight ਆ, ਦਸ ਦਾ ਵੀ ਇਹਨਾਂ ਦੁੱਧ ਕੱਢਿਆ ਵਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਦਿਨ ਘੱਟ ਜੂ ਜੀ ਹੁਣ ਇਹ?
ਬਸ ਤੇਈ ਤਰੀਕ ਨੂੰ ਇੱਕ ਅੱਧਾ ਦਿਨ ਭਾਵੇਂ ਵੱਧ ਲਵੇ।
ਤੇ ਅੱਜ ਤਰੀਕ ਹੋ ਗਈ ਆ ਸਤਾਰਾਂ ਹਨਾ।
ਹਾਂ, ਸਤਾਰਾਂ, ਬਸ ਚਾਰ ਪੰਜ ਕੁ ਦਿਨ ਰਹਿ ਗਏ।
ਓਕੇ। ਤੇ ਖੋਲੋ ਜੀ, ਤੋਰਾ ਕਰਾਵਾਂਗੇ ਇਹਦਾ ਚੈੱਕ।
ਤੇ ਬਾਕੀ ਥਣ ਲੇਵਾ,
ਤੇ ਆਹ ਦੇਖੋ ਜੀ ਥਣ ਲੇਵਾ ਤੇ ਬਾਕੀ ਜਿਹੜੇ ਬਰੀਕ ਵੇਨ ਆ। ਦੁੱਧ ਤੁਸੀਂ ਜਮਾਂ ਜੈਨੂਅਨ ਦੱਸਿਆ ਮੇਰੇ ਹਿਸਾਬ ਨਾਲ, ਜਿੰਨੀ ਕੁ ਗੱਲ।
ਹਾਂਜੀ, ਬਾਕੀ ਥਣ ਲੇਵਾ ਬਹੁਤ ਵਧੀਆ ਲੱਗਿਆ ਹੋਇਆ ਜੀ, ਥਣ ਬਹੁਤ ਮੋਟਾ ਦੇਖੋ।
ਹੂੰ, ਥਣ ਚੰਗਾ ਜੀ, ਹੱਥੀ ਚਵਾਈ ਵਾਲਾ ਵੀ, ਮਸ਼ੀਨੀ ਚਵਾਈ ਵਾਲਾ ਵੀ।
ਬਾਕੀ ਠੰਡੀ ਸੀਲ ਆ।
ਚੰਗੇ ਸਾਈਜ਼ ਦੀ ਆ ਗਈ ਬੈੜ, ਸੂਆ ਰਹੀ ਨਾਲ ਤੀਜਾ ਸੂ ਰਹੀ ਆ। ਕੁਆਲਿਟੀ ਜੇ ਤੁਸੀਂ ਚੈੱਕ ਕਰੋਗੇ, ਦਿਨ ਜਿਹੜੇ ਪੰਜ ਸੱਤ ਨੇ ਕੱਟਣੇ ਆ, ਤੁਸੀਂ ਉਹਨੇ ਦਿਨਾਂ 'ਚ ਦੇਖੋ ਵੀ ਕਿੰਨਾ ਕਿਹਨੇ ਹਵਾਨਾ ਤਿਆਰ ਕਰਨਾਗਾ। ਲੈ ਚਲੋ ਜੀ ਅੰਦਰ, ਉਹ ਬਹਿਣਾ ਔਖਾ ਜਾਂਦਾ।
ਤਿਆਰ ਤਾਂ ਇੰਨੀ ਹੋ ਜਾਂਦੀ ਆ, ਵਾਕਿਆ ਨੂੰ ਬਹਿਣਾ ਔਖਾ ਹੋ ਜਾਂਦਾ। ਹੁਣ ਵੀ ਲੱਤਾਂ ਆਪਣਾ ਨਸਾਲ ਕੇ ਬਹਿੰਦੀ ਆ।
ਓਕੇ ਜੀ, ਦੱਸੀ ਜਾਂਦੀ ਆ ਬੈੜ ਊਈਂ ਚੰਗੇ ਥਣ ਲੇਵੇ ਦੀ ਤੇ ਬਾਕੀ ਦਾ ਲਮਕ ਮਾਨੀ ਕੋਈ ਟੁੱਟ ਮਾਨੀ, ਫਿਕਸ ਹਵਾਨੇ ਦੀ ਆ। ਠੀਕ ਹੈ ਜੀ, ਟੁੱਟ ਮਾ ਖੋਚਾਂ ਤੋਂ ਤਾਂ ਵਾਲਾ ਆਰਡਰ ਹੈਗਾ। ਆਹ ਦੇਖੋ, ਨੇੜ ਤੋਂ ਦਿਖਾ ਦਈਏ ਤੁਹਾਨੂੰ ਥਣ ਲੇਵੇ ਦਾ, ਕਰਿਓ ਜੀ ਚੈੱਕ। ਆਹ ਦੇਖੋ, ਤੇ ਥਣ ਲੇਵਾ ਦਾ ਫਿਰ ਐਂ ਮਨ ਖੁਸ਼ ਹੁੰਦਾ ਜੀ ਹਨਾ।
ਹਾਂਜੀ ਹਾਂਜੀ, ਤੁਸੀਂ ਦੇਖੋ, ਇਹ ਤੁਹਾਨੂੰ ਦੱਸਿਆ ਵੀ ਇਹ ਤਾਂ ਹੁਣ ਵੀ ਲੱਤਾਂ ਨਸਾਲ ਕੇ ਬਹਿੰਦੀ ਆ।
ਓਕੇ ਜੀ,
ਤੇ ਜਦੋਂ ਸੂਣ ਤੇ ਤਾਂ ਇਹ ਤੋਂ ਬ- ਬਹਿੰਦੀ ਕੋਈ ਨਹੀਂ ਦੋ ਤਿੰਨ ਦਿਨ।
ਲੈ ਚਲੋ ਅੰਦਰ ਨੂੰ।
ਤੇ ਕੋਈ ਪਾਣੀ ਪੀ ਲੈਣ। ਛੇ ਲੀਟਰ ਦਾ ਤੇਲ ਦੇ ਤਾਂ ਟ੍ਰਾਂਜੀਸ਼ਨ ਦੀ ਫੀਡ ਦੋ ਵਾਰ।
ਓਕੇ, ਸੀਲ ਠੰਡੀ ਬਹੁਤ ਆ ਹਨਾ, ਜਿਹੜਾ ਮਰਜ਼ੀ ਚੋਈ ਚੱਲੇ, ਉਹ ਤੁਹਾਨੂੰ ਕੋਈ ਪਰਵਾਹ ਹੀ ਨਹੀਂ ਹਨਾ।
ਬਹੁਤ ਠੰਡੀ ਸੀਲ ਆ ਜੀ। ਨਾ ਨਾ, ਕੋਈ ਪਰਵਾਹ ਨਹੀਂ ਜੀ।
ਆਹ ਦੇਖੋ ਜੀ, ਦੁੱਧ ਨੇ ਵਾਕਈ ਕੱਢ ਦੇਣਾ। ਬਾਕੀ ਹਿਸਾਬ ਕਿਤਾਬ ਤੁਸੀਂ ਆਪ ਵੀ ਲਾਉਣਾਗਾ ਤੇ ਡਿਮਾਂਡ ਤੁਹਾਨੂੰ ਪੁੱਛ ਕੇ ਦੱਸਦੇ ਆ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਆਹ ਦੇਖੋ ਜੀ, ਸਾਈਜ਼ ਮੈਂ ਤੁਹਾਨੂੰ ਫੇਰ ਬੋਲਦਾ ਫੁੱਲ, ਬਾਈ ਦਾ ਕੱਦ ਵੀ ਚੰਗਾ। ਹਾਂਜੀ ਬਾਈ ਜੀ, ਕਿੰਨੇ ਪੈਸੇ ਲਾਉਂਗੇ ਇਹਦੇ?
ਇਹਦਾ ਜੀ ਨੱਬੇ ਹਜ਼ਾਰ ਰੁਪਏ ਲੈਣਾ ਹੀ ਆ।
ਮਾਨਦਾਨ ਤਾਂ ਥੋੜਾ ਬਹੁਤਾ ਆਏਗਾ ਇਹਦਾ।
ਥੋੜਾ ਮੋਟਾ ਮਾਨਤਾ ਨਹੀਂ ਹੋਊ ਅੱਛਾ।
ਬਾਕੀ ਇਹ ਚੰਗੀਆਂ ਬਹਿੜਾ ਚੋਂ ਆ ਗਈ ਜੀ ਹਨਾ।
ਹਾਂਜੀ, ਚੰਗੀਆਂ ਚੋਂ।
ਤੇ ਵੇਚਣ ਦਾ ਕਾਰਨ ਹੁਣ ਮੇਰੇ ਕੋਲ ਨਾ ਪਸ਼ੂ ਜ਼ਿਆਦਾ ਵੱਧ ਗਿਆ ਤੇ ਬੱਚਾ ਬਾਹਰ ਚਲਾ ਗਿਆ, ਸਮਝਦੇ ਨਹੀਂ ਇਹਨਾਂ ਚ ਵੀ ਹੁਣ ਜਿਵੇਂ ਜਿਵੇਂ ਬਣੀ ਜਾਣਗੇ।
ਤੇ ਓਕੇ ਜੀ। ਹਾਂ, ਕਾਫੀ ਆ। ਹੂੰ, ਆਹ ਦੇਖੋ ਜੀ, ਕਾਫੀ ਪਸ਼ੂ ਆ ਬਾਈ ਕੋਲੇ। ਹੂੰ, ਸਾਂਭਦੇ ਨਹੀਂ, ਸਮਾਈ ਵਾਸਤੇ ਹਾਜ਼ਰ ਬੰਦਾ ਚਾਹੀਦਾ ਇਹਨੂੰ ਤਾਂ।
ਹਾਂਜੀ ਹਾਂਜੀ,
ਤੇ ਨੱਬੇ ਹਜ਼ਾਰ ਚ ਮਾਨਤਾਨ ਹੋ ਜੂ ਜੀ।
ਮਾਨਤਾਨ ਹੋ ਜਾਊਗਾ ਜੀ। ਹਾਂਜੀ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ।
ਨੰਬਰ ਫੇਰ ਬੋਲ ਦਿਓ ਜੀ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈ ਦੇ ਇਧਰਲੇ ਪਾਸੇ ਸਲਾਨਪੁਰਾ ਤੇ ਭਾਈ ਭਗਤਾ ਵੀ ਨਜ਼ਦੀਕ ਆ, ਤੇ ਰਾਮਪੁਰਾ ਜਿਹੜੀ ਪਸ਼ੂ ਮੰਡੀ ਲੱਗਦੀ ਆ ਉਹ ਵੀ ਨੇੜੇ ਆ।
ਹਾਂਜੀ, ਉਹ ਵੀ ਨੇੜੇ ਆ, ਹਾਂਜੀ।
ਓਕੇ ਜੀ, ਇੱਕ ਬੈੜ ਸੀ, ਇੱਕ ਤੁਹਾਨੂੰ ਚੈੱਕ ਕਰਾਤੀ। ਚੰਗੇ ਥਣ ਹਵਾਨੇ ਦੀ, ਬਰੀਕ ਵੇਂਜ ਦੇਖੋ ਤੁਸੀਂ ਕਿਵੇਂ ਉੱਭਰਦੀਆਂ ਹਨਾ ਜੀ, ਤੇ ਥਣ ਲੇਵੇ ਦੀ ਪੂਰੀ ਸਾਫ਼।
ਹਾਂਜੀ ਹਾਂਜੀ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।